ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਹੋਮਿਓਪੈਥਿਕ ਦਵਾਈਆਂ ਬਾਰੇ ਤੇ ਅੱਜ ਆਪਾਂ ਗੱਲ ਕਰਾਂਗੇ ਬਾਇਓ ਕੰਬੀਨੇਸ਼ਨ ਟੈਬਲੇਟ ਦੇ ਬਾਰੇ। ਤੇ ਸ਼ੁਰੂ ਕਰਦੇ ਹਾਂ ਇੱਕ ਤੋਂ। ਇਹ ਕੁੱਲ 28 ਟੈਬਲੇਟਸ ਆ। ਤੇ ਨੰਬਰ 1 ਵਿੱਚ ਅਗਰ ਤੁਹਾਨੂੰ ਖੂਨ ਦੀ ਕਮੀ ਰਹਿੰਦੀ ਆ, ਤੁਹਾਡੇ ਵਿੱਚ ਹੀਮੋਗਲੋਬਿਨ ਘੱਟ ਆ, ਤੁਹਾਡਾ ਹੀਮੋਗਲੋਬਿਨ 9 ਤੋਂ ਘੱਟ ਰਿਹਾ ਵਾ, ਤੁਸੀਂ ਇਸ ਟੈਬਲੇਟ ਨੂੰ ਲੈ ਸਕਦੇ ਹੋ। ਚਾਰ ਗੋਲੀਆਂ ਸਵੇਰ, ਦੁਪਹਿਰੇ, ਸ਼ਾਮ, ਚਾਰ ਟਾਈਮ ਚੂਸਣੀਆਂ ਵਾ। ਇਹ ਪਾਣੀ 'ਚ ਪਾ ਕੇ ਨਹੀਂ ਵਰਤਣੀਆਂ। ਤੇ ਇਸ ਨਾਲ ਜੋ ਤੁਹਾਨੂੰ ਥਕਾਵਟ ਰਹਿੰਦੀ ਆ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ ਤੁਸੀਂ ਥੱਕੇ ਹਾਰੇ ਰਹਿੰਦੇ ਹੋ, ਚਿੜਚਿੜਾਪਨ ਆ ਗਿਆ, ਇਹ ਬਹੁਤ ਵਧੀਆ ਕੰਮ ਕਰੂਗੀ ਉਸ ਤੇ। ਇਸ ਵਿੱਚ ਕੁੱਲ ਚਾਰ ਦਵਾਈਆਂ ਪਾਈਆਂ ਹੋਈਆਂ। ਪਹਿਲੀ ਹੈਗੀ ਆ ਕਲਕੇਰੀਆ ਫੋਸ, ਦੂਜੀ ਹੈਗੀ ਆ ਫੈਰਮ ਫੋਸ, ਤੀਜੀ ਹੈਗੀ ਆ ਨੈਟਰਮ ਮਿਊਰ, ਚੌਥੀ ਹੈਗੀ ਆ ਕਾਲੀ ਫੋਸ। ਹੁਣ ਕਲਕੇਰੀਆ ਫੋਸ ਦਾ ਇੱਕ ਕੰਮ ਆ, ਕਲਕੇਰੀਆ ਫੋਸ ਕਲਕੇਰੀਆ ਅਤੇ ਫਾਸਫੋਰਸ ਦੇ ਮਿਸ਼ਰਣ ਨਾਲ ਬਣੀ ਹੋਈ ਆ। ਇਹ ਪਾਚਨ ਸ਼ਕਤੀ ਨੂੰ ਵਧਾਉਂਦੀ ਆ ਤੇ ਦਰਦ, ਖੁਜਲੀ, ਸਰੀਰ ਦੇ ਕਿਸੇ ਵੀ ਅੰਗਾਂ 'ਚ ਕਮਜ਼ੋਰੀ ਆਉਂਦੀ ਆ, ਉਸ ਨੂੰ ਆਰਾਮ ਦਿੰਦੀ ਆ। ਤੇ ਦੂਜੀ ਹੈਗੀ ਆ ਫੈਰਮ ਫੋਸ। ਇਹ ਫੈਰਮ ਫੋਸ ਦਾ ਮਤਲਬ ਲੋਹਾ, ਇਹ ਲੋਹੇ ਤੋਂ ਬਣੀ ਹੋਈ ਆ। ਇਹ ਸ਼ੁੱਧ ਆਕਸੀਜਨ, ਇਹ ਹਵਾ ਚੋਂ ਸ਼ੁੱਧ ਆਕਸੀਜਨ ਨੂੰ ਖਿੱਚਦੀ ਆ। ਤੀਜੀ ਹੈਗੀ ਆ ਨੈਟਰਮ ਮਿਊਰ, ਜਾਣੀ ਕਿ ਆਮ ਨੂਨ। ਇਹ ਆਮ ਨੂਨ ਤੋਂ ਬਣੀ ਹੋਈ ਆ। ਇਹ ਸਰੀਰ ਦੇ ਲਾਲ ਰਕਤ ਤੇ ਐਲਬੂਮਿਨ ਨੂੰ ਬਣਾਉਂਦੀ ਆ। ਤੇ ਚੌਥੀ ਹੈਗੀ ਆ ਕਾਲੀ ਫੋਸ। ਇਹ ਦਿਮਾਗ ਦੇ ਸਪੈਸ਼ਲ ਰੋਗਾਂ ਦੇ ਕੰਮ ਕਰਦੀ ਆ। ਸਰੀਰ ਵਿੱਚ ਸੁੰਨਾਪਨ, ਨਮਨੈਸ ਆ ਜਾਂਦੀ ਆ, ਇਹ ਸਭ ਤੋਂ ਵੱਧ ਉੱਥੇ ਇਫੈਕਟ ਕਰਦੀ ਆ। ਬਾਇਓ ਕੰਬੀਨੇਸ਼ਨ 1 ਨੂੰ ਵਰਤੋ ਤੇ ਸਰੀਰ ਦੇ ਕਾਫੀ ਅੰਗਾਂ ਤੇ ਰਾਹਤ ਦਿੰਦੀ ਆ। ਖੂਨ ਦੀ ਕਮੀ ਤੇ ਬਹੁਤ ਵਧੀਆ ਇਫੈਕਟ ਕਰਦੀ ਆ। ਇਸ ਨੂੰ ਵੱਧ ਤੋਂ ਵੱਧ ਵਰਤੋ ਤੇ ਇਸ ਦਾ ਲਾਭ ਉਠਾਓ ਜੀ।